ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਡੰਡਉਤ ਬੰਦਨ ਅਨਿਕ ਵਾਰ, ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ, ਨਾਨਕ ਦੇ ਕਰ ਹੱਥ। ਗਿਆਨ ਧਿਆਨ ਕਿਛ ਕਰਮ ਨਾ ਜਾਣਾ, ਸਾਰ ਨਾ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਗੁਰੂ ਪਿਆਰਿਓ, ਬਸੰਤ ਰੁੱਤ ਦਾ ਮਹੀਨਾ ਹੈ, ਚੱਲ ਰਿਹਾ ਹੈ। ਮਹਾਰਾਜ ਇਸ ਪਰਸਾਏ ਸ਼ਬਦ ਉਚਾਰਨ ਕਰਦੇ ਹਨ। ਉਸ ਤਰ੍ਹਾਂ ਤਾਂ ਬਸੰਤ ਰੁੱਤ ਤੇ ਬਹੁਤ ਸ਼ਬਦ ਨੇ ਗੁਰੂ ਮਹਾਰਾਜ ਦੇ ਵਿੱਚ। ਸੋ ਇਹ ਸ਼ਬਦ ਜਿਹੜਾ ਹੈ ਨਾ, ਮਹਾਰਾਜ ਕਹਿੰਦੇ ਇਸ ਜੀਵ ਨੂੰ ਕਹੀਏ ਨਾ ਵੀ ਤੂੰ ਨਾਮ ਜਪ ਲੈ, ਬੰਦਗੀ ਕਰ ਲੈ, ਅੰਮ੍ਰਿਤ ਛਕ ਲੈ, ਇਹ ਸੋਚਦਾ ਨਹੀਂ ਭਾਈ ਹਜੇ ਤਾਂ ਬਚਪਨਾ ਹੈ, ਜਵਾਨੀ 'ਚ ਜਪ ਲਵਾਂਗੇ। ਜਵਾਨੀ ਆ ਗਈ, ਹੁਣ ਤੇ ਮੌਜਾਂ ਕਰਨ ਦਾ ਟਾਈਮ ਹੈ, ਥੋੜ੍ਹਾ ਹੋਰ ਮੌਜਾਂ ਕਰਕੇ ਥੋੜ੍ਹੇ ਸਿਆਣੇ ਹੋ ਕੇ ਜਪ ਲਵਾਂਗੇ। ਸਿਆਣਾ ਵੀ ਹੋ ਗਿਆ, ਉਮਰ ਵਡੇਰੀ ਹੋ ਰਹੀ ਹੈ, ਹਜੇ ਵੀ ਕਹਿੰਦਾ ਅੱਗੇ ਚੱਲ ਕੇ ਜਪ ਲਾਂਗੇ, ਬੁਢਾਪੇ 'ਚ ਜਪ ਲਵਾਂਗੇ। ਇਸ ਪ੍ਰਥਾ ਮਹਾਰਾਜ ਇਹ ਸ਼ਬਦ ਉਚਾਰਨ ਕਰਦੇ ਨੇ, ਕਹਿੰਦੇ ਮਿੱਤਰ ਪਿਆਰੇ ਵੀ ਕਲਯੁਗ ਆ ਗਿਆ ਹੈ, ਤੂੰ ਇਸ ਨਾ ਸਰੀਰ ਰੂਪੀ ਬੰਜਰ ਜ਼ਮੀਨ ਦੇ ਵਿੱਚ ਕੁਛ ਬੀਜ ਲੈ, ਕੋਈ ਜੰਮ ਜਾਏਗਾ। ਇੱਥੇ ਕਿਹੜੀ ਰੁੱਤ ਦੀ ਉਡੀਕਦਾ? ਬਚਪਨ ਰੁੱਤ ਉਡੀਕਦਾ ਹੈ, ਜਵਾਨੀ ਦੀ ਰੁੱਤ ਉਡੀਕਦਾ ਹੈ ਕਿ ਬੁਢਾਪੇ ਦੀ ਰੁੱਤ ਉਡੀਕਦਾ ਪਿਆ ਹੈ? ਕਹਿੰਦੇ ਆਓ ਸ਼ਬਦ ਸਰਵਣ ਕਰੀਏ ਪਿਆਰੀ ਸਾਧ ਸੰਗਤ ਜੀ। ਸਤਿਗੁਰ ਫਰਮਾਉਂਦੇ ਹਨ, ਅਬ ਕਲੂ ਆਇਓ ਰੇ ਇਕ ਨਾਮ ਬੋ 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 ਬੋ, ਅਬ ਕਲੂ ਆਇਓ ਰੇ ਇਕ ਨਾਮ ਬੋ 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 ਬੋ। ਦੇਖ ਫੂਲ ਫੂਲ ਫੂਲੇ ਅਹੰ ਤਿਆਗ ਤਿਆਗੀ, ਦੇਖ ਫੂਲ ਫੂਲ ਫੂਲੇ, ਅਹੰ ਤਿਆਗ ਤਿਆਗੀ। ਅਬ ਕਲੂ ਆਇਓ ਰੇ, ਇਕ ਨਾਮ ਬੋ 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 ਬੋ। ਚਰਨ ਕਮਲ ਪਾਗੇ, ਤੁਮ ਮਿਲੋ ਪ੍ਰਭ ਸੁਭਾਗੀ। ਚਰਨ ਕਮਲ ਪਾਗੇ, ਤੁਮ ਮਿਲੋ ਪ੍ਰਭ ਸੁਭਾਗੇ। ਅਨ ਰੁੱਤ ਨਾਹੀ ਨਾਹੀ, ਮਤ ਭਰਮ ਭੂਲੋ ਭੂਲੋ। ਅਬ ਕਲੂ ਆਇਓ ਰੇ, ਇਕ ਨਾਮ ਬੋ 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 ਬੋ। ਅਬ ਕਲੂ ਆਇਓ ਰੇ, ਇਕ ਨਾਮ ਬੋ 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 ਬੋ। ਹਰ ਚੇਤ ਮਨ ਮੇਰੇ, ਸਗਨ ਵਾਸ ਕੂਲੇ। ਹਰ ਚੇਤ ਮਨ ਮੇਰੇ, ਸਗਨ ਵਾਸ ਕੂਲੇ। ਅਬ ਕਲੂ ਆਇਓ ਰੇ, ਇਕ ਨਾਮ ਬੋ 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 ਬੋ। ਅਬ ਕਲੂ ਆਇਓ ਰੇ, ਇਕ ਨਾਮ ਬੋ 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 ਬੋ। ਅਨ ਰੁੱਤ ਨਾਹੀ ਨਾਹੀ, ਮਤ ਭਰਮ ਭੂਲੋ ਭੂਲੋ। ਅਬ ਕਲੂ ਆਇਓ ਰੇ, ਇਕ ਨਾਮ ਬੋ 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 ਬੋ। ਇਕ ਰਹੈ ਸੂਕ ਕਠੂਲੈ, ਬਸੰਤ ਰੁੱਤ ਆਈ, ਪਰ ਫੂਲਤਾ ਰਹੇ। ਇਨ ਕਹੈ ਸੂਕ ਕਠੂਲੇ, ਬਸੰਤ ਰੁੱਤ ਆਈ, ਪਰ ਫੂਲਤਾ ਰਹੇ। ਅਬ ਕਲੂ ਆਇਓ ਰੇ, ਇਕ ਨਾਮ ਬੋ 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 ਬੋ। ਅਬ ਕਲੂ ਆਇਓ ਰੇ, ਇਕ ਨਾਮ ਬੋ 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 ਬੋ। ਅਨ ਰੁੱਤ ਨਾਹੀ ਨਾਹੀ, ਅਨ ਰੁੱਤ ਨਾਹੀ ਨਾਹੀ, ਮਤ ਭਰਮ ਭੂਲੋ ਭੂਲੋ। ਅਬ ਕਲੂ ਆਇਓ ਰੇ, ਇਕ ਨਾਮ ਬੋ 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 ਬੋ। ਗੁਰ ਮਿਲ ਹਰ ਪਾਏ, ਜਿਸ ਮਸਤਕ ਹੈ ਲੇਖਾ। ਗੁਰ ਮਿਲ ਹਰ ਪਾਏ, ਜਿਸ ਮਸਤਕ ਹੈ ਲੇਖਾ।
ਮਨ ਰੁੱਤ ਨਾਮ ਰੇ, ਮਨ ਰੁੱਤ ਨਾਮ ਰੇ, ਅਬ ਕਲੂ ਆਇਓ ਰੇ, ਇਕ ਨਾਮ ਬੋ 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 ਬੋ, ਅਬ ਕਲੂ ਆਇਓ ਰੇ, ਇਕ ਨਾਮ ਬੋ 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 ਬੋ। ਅਨ ਰੁੱਤ ਨਾਹੀ ਨਾਹੀ, ਅਨ ਰੁੱਤ ਨਾਹੀ ਨਾਹੀ, ਮਤ ਭਰਮ ਭੂਲੋ ਭੂਲੋ, ਅਬ ਕਲੂ ਆਇਓ ਰੇ, ਇਕ ਨਾਮ ਬੋ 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 ਬੋ। ਮਨ ਰੁੱਤ ਨਾਮ ਰੇ, ਮਨ ਰੁੱਤ ਨਾਮ ਰੇ, ਗੁਣ ਕਹੇ ਨਾਨਕ ਹਰ ਹਰੇ ਹਰ ਹਰੇ। ਗੁਣ ਕਹੇ ਨਾਨਕ ਹਰ ਹਰੇ ਹਰ ਹਰੇ, ਅਬ ਕਲੂ ਆਇਓ ਰੇ, ਇਕ ਨਾਮ ਬੋ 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 ਬੋ, ਅਬ ਕਲੂ ਆਇਓ ਰੇ, ਇਕ ਨਾਮ ਬੋ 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 ਬੋ। ਮਨ ਰੁੱਤ ਨਾਮ ਰੇ, ਮਨ ਰੁੱਤ ਨਾਮ ਰੇ, ਗੁਣ ਕਹੇ ਨਾਨਕ ਹਰ ਹਰੇ ਹਰ ਹਰੇ, ਅਬ ਕਲੂ ਆਇਓ ਰੇ, ਇਕ ਨਾਮ ਬੋ ਬੋ ਬੋ, ਅਬ ਕਲੂ ਆਇਓ ਰੇ, ਅਬ ਕਲੂ ਆਇਓ ਰੇ, ਅਬ ਕਲੂ ਆਇਓ ਰੇ, ਇਕ ਨਾਮ ਬੋ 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 ਬੋ। ਹੇ ਭਲਿਆ ਲੋਕਾ, ਤੂੰ ਕਿਹੜੀ ਰੁੱਤ ਦੀ ਉਡੀਕ ਕਰਦਾ ਪਿਆ ਹੈ? ਕਹਿੰਦੇ ਨਾਮ ਬੀਜਣ ਦੀ ਕੋਈ ਰੁੱਤ ਨਹੀਂ ਹੈ। ਕਲਯੁਗ ਆ ਗਿਆ, ਖਤਰਨਾਕ ਸਮਾਂ ਚੱਲਦਾ ਪਿਆ, ਤੂੰ ਕਿਤੇ ਉੱਕ ਨਾ ਜਾਈਂ, ਤੂੰ ਨਾਮ ਬੀਜ ਲੈ। ਨਾਮ ਬੀਜ ਸੰਤੋਖ ਦਾ ਸੁਹਾਗਾ ਫੇਰ, ਰੱਖ ਗਰੀਬੀ ਵੇਸ਼। ਕਹਿੰਦੇ ਕਲਯੁਗ ਆ ਗਿਆ ਭਾਈ, ਇੱਕ ਨਾਮ ਜ਼ਰੂਰ ਬੀਜ ਲੈ। ਇਸ ਬੰਜਰ ਧਰਤੀ ਦੇ ਵਿੱਚ ਨਾਮ ਬੀਜ ਲੈ। ਬੰਜਰ ਧਰਤੀ ਵਿੱਚ ਨਾਮ ਜੰਮ ਗਿਆ ਨਾ, ਤੇ ਤੇਰੀ ਦਰਗਾਹ ਦੇ ਵਿੱਚ ਪੁੱਛ ਹੋਏਗੀ। ਕਹਿੰਦੇ ਦੇਖ ਫੂਲ ਫੂਲ ਫੂਲੇ ਅਹੰ ਤਿਆਗ ਤਿਆਗੇ। ਕਹਿੰਦੇ ਫੁੱਲਿਆ ਨਾ, ਫਿਰ ਆਪਣੇ ਆਪ ਨੂੰ ਦੇਖ ਦੇਖ ਕੇ ਆਪਣਾ ਹੰਕਾਰ ਤਿਆਗ ਦੇ ਪਿਆਰੇ ਮਿੱਤਰ ਪਿਆਰੇ।
ਆਪਣਾ ਹੰਕਾਰ ਤਿਆਗ ਕੇ ਚਰਨ ਕਮਲਾਂ ਨਾਲ ਜੁੜ ਜਾ, ਪ੍ਰਭੂ ਦੇ ਨਾਮ ਲੈ ਲੈ। ਕੋਈ ਇਹਦੀ ਰੁੱਤ ਨਹੀਂ ਹੈ। ਅਨ ਰੁੱਤ ਨਾਹੀ ਨਾਹੀ, ਮਤ ਭਰਮ ਭੂਲੋ ਭੂਲੋ। ਕਹਿੰਦੇ ਮਤ ਕਿਤੇ ਭੁਲੇਖੇ 'ਚ ਰਹੀਂ ਵੀ ਕੋਈ ਇਹਦੀ ਰੁੱਤ ਹੈ, ਬੁਢਾਪੇ 'ਚ ਜਪ ਲਊਂਗਾ। ਨਹੀਂ, ਇਹ ਤੇਰਾ ਮਨ ਜਦੋਂ ਤੈਨੂੰ ਪਤਾ ਲੱਗ ਗਿਆ ਵੀ ਨਾਮ ਲੈਣਾ ਜ਼ਰੂਰੀ ਹੈ, ਉਸ ਵੇਲੇ ਭਾਈ ਬੰਦਗੀ ਕਰਨੀ ਸ਼ੁਰੂ ਕਰ। ਮਹਾਰਾਜ ਮੂਹਰੇ ਅਰਦਾਸ ਕਰਿਆ ਕਰ, ਮਹਾਰਾਜ ਅੰਮ੍ਰਿਤ ਨਾਮ ਨਿਧਾਨ ਹੈ, ਇਹ ਬਖਸ਼ਿਸ਼ ਕਰ ਦੇ ਮੈਨੂੰ, ਇਹ ਅੰਮ੍ਰਿਤ ਦੀ ਦਾਤ ਮੈਨੂੰ ਬਖਸ਼ ਦੇ। ਕਹਿੰਦੇ ਚਰਨ ਕਮਲ ਪਾਗੇ ਤੁਮ ਮਿਲੋ ਪ੍ਰਭ ਸੁਭਾਗੇ। ਚਰਨ ਕਮਲ ਤੇਰੇ ਕਿਤੇ ਜਾਣਾ ਹੈ, ਕਿਸੇ ਪਾਸੇ ਲੱਗਣਾ ਹੈ, ਤਾਂ ਪ੍ਰਭੂ ਦੇ ਸੁਭਾਗੇ ਬੰਦਿਆਂ ਦੇ ਨਾਲ, ਪ੍ਰਭੂ ਦੇ ਪਰਮੇਸ਼ਰ ਦੇ ਮਿਲਿਆਂ ਹੋਇਆਂ ਦੇ ਨਾਲ ਮਿਲ। ਕੀ ਕਰਨਾ ਮਿਲ ਕੇ? ਕਹਿੰਦੇ ਹਰ ਚੇਤ ਮਨ ਮੇਰੇ। ਕਹਿੰਦੇ ਹਰੀ ਦੇ ਨਾਮ ਨੂੰ ਚੇਤੇ ਕਰ, ਹਰੀ ਦੇ ਨਾਮ ਨੂੰ ਚੇਤੇ ਕਰਕੇ ਸਗਨ ਵਾਸ ਕੂਲੇ, ਇਨ ਰਹੇ ਸੂਕ ਕਠੂਲੇ, ਬਸੰਤ ਰੁੱਤ ਆਈ। ਕਹਿੰਦੇ ਇਹ ਸੁੱਕੇ ਪਏ ਨੇ, ਤੇਰੀ ਇਹ ਜਿਹੜੀ ਬੰਜਰ ਧਰਤੀ ਦੇ ਵਿੱਚ ਕੁਛ ਪੈਦਾ ਨਹੀਂ ਹੋ ਰਿਹਾ। ਇੱਥੇ ਬਸੰਤ ਰੁੱਤ ਆਈ ਹੈ, ਪ੍ਰਫੁੱਲਤਾ ਰਹੇ। ਇਹ ਨਾਮ ਬੀਜਣ ਦੀ ਰੁੱਤ ਹੈ ਭਾਈ। ਨਾਮ ਬੀਜ ਕੇ, ਬੰਦਗੀ ਕਰਕੇ ਇਹਦੇ 'ਚ ਨਾਮ ਦੇ ਨਾਲ ਸੰਤੋਖ ਦਾ ਸੁਹਾਗਾ ਫੇਰਨਾ ਹੈ। ਫਿਰ ਕਿੱਦਾਂ ਮਿਲਣਾ ਹੈ? ਕਹਿੰਦੇ ਗੁਰ ਮਿਲ ਹਰ ਪਾਏ। ਪ੍ਰਭੂ ਦੇ ਚਰਨਾਂ ਵਿੱਚ ਜਾਇਆ ਕਰ, ਗੁਰੂ ਗ੍ਰੰਥ ਸਾਹਿਬ ਜੀ ਪਾਸ ਜਾਇਆ ਕਰ, ਬਾਣੀ ਸੁਣਿਆ ਕਰ, ਸਿਮਰਨ ਕਰਿਆ ਕਰ, ਭਗਤੀ 'ਚ ਲੱਗ ਜਾ। ਜਿਸ ਮਸਤਕ ਹੈ ਲੇਖਾ, ਤੇਰੇ ਭਾਗਾਂ ਤੇਰੇ ਮਸਤਕ ਵਿੱਚ ਕੁਛ ਲੇਖਾ ਲਿਖਿਆ ਜਾਵੇ। ਮਨ ਰੁੱਤ ਨਾਮ ਰੇ, ਮਨ ਰੁੱਤ ਨਾਮ ਰੇ। ਇਹ ਭਾਈ ਮਨ ਨੂੰ ਮਨਾ ਲੈ, ਇਹ ਰੁੱਤ ਹੈ, ਇਸੇ ਰੁੱਤ ਵਿੱਚ ਨਾਮ ਜਪਿਆ ਜਾਣਾ। ਕਹੇ ਨਾਨਕ ਹਰ ਹਰੇ ਹਰ ਹਰੇ। ਗੁਰੂ ਨਾਨਕ ਸਾਹਿਬ ਕਹਿੰਦੇ ਨੇ, ਗੁਰੂ ਨਾਨਕ ਸਾਹਿਬ ਦੀ ਮੋਹਰ ਲੱਗ ਗਈ ਹੈ ਪਿਆਰੇ, ਜਿਸਲੇ ਇਹ ਨਾਮ ਬੀਜ ਦਿੱਤਾ ਨਾ ਤੂੰ, ਕਲਯੁਗ ਦੇ ਵਿੱਚ ਨਾਮ ਬੋਵੋ ਬੋਵੋ, ਬੋਵੋ ਦਾ ਮਤਲਬ ਹੈ ਬੀਜ ਲੈ, ਨਾਮ ਬੀਜ ਲੈ। ਜਿਸਲੇ ਨਾਮ ਬੀਜ ਗਿਆ ਨਾ, ਫਿਰ ਹਰਾ ਹੀ ਹਰਾ, ਹਰੀ ਹਰ, ਹਰੀ ਹਰ, ਹਮੇਸ਼ਾ ਤੇਰਾ ਹਿਰਦਾ ਖਿੜਿਆ ਰਹੇਗਾ, ਖੁਸ਼ ਰਹੇਗਾ, ਪਰਮਾਤਮਾ ਦੀ ਭਗਤੀ ਵਿੱਚ ਲੀਨ ਰਹੇਗਾ, ਇਕਾਗਰਤਾ ਬਣੇਗੀ, ਸਾਰੇ ਕਿਵਾੜ ਖੁੱਲ੍ਹ ਕੇ ਪਰਮੇਸ਼ਰ ਨਾਲ ਮਿਲਾਪ ਹੋ ਜਾਏਗਾ। ਪਿਆਰੇ, ਕਲਯੁਗ ਦੇ ਸਮੇਂ ਵਿੱਚ ਰੱਬ ਤੇ ਮਿਲਦਾ ਹੀ ਬਹੁਤ ਜਲਦੀ ਹੈ। ਮਹਾਰਾਜ ਕਹਿੰਦੇ, ਤੂੰ ਕੋਸ਼ਿਸ਼ ਤਾਂ ਕਰ ਬੰਦਿਆ, ਨਾਮ ਦਾ ਨਾਲ ਜੁੜ ਤਾਂ ਸਹੀ, ਮੈਂ ਤੈਨੂੰ ਇਸ ਸੰਸਾਰ ਤੋਂ, ਭਵਸਾਗਰ ਤੋਂ ਪਾਰ ਲੈ ਜਾਊਂਗਾ, ਆਪਣੇ ਚਰਨਾਂ ਵਿੱਚ ਹਮੇਸ਼ਾ ਵਾਸਤੇ ਸਥਾਨ ਬਖਸ਼ਿਸ਼ ਕਰੂੰਗਾ। ਪਿਆਰੀ ਸਾਧ ਸੰਗਤ ਜੀ, ਆਪ ਜੀ ਨੇ ਕਿਰਪਾ ਕਰਨੀ ਹੈ।
ਇਸ ਸ਼ਬਦ ਨੂੰ ਸਰਵਣ ਤੋਂ ਬਾਅਦ ਸਰਵਣ ਕਰਕੇ ਜਿਨ੍ਹਾਂ ਨੇ ਸਬਸਕ੍ਰਾਈਬ ਭੈਣਾਂ ਮੇਰੀਆਂ, ਵੀਰਾਂ, ਬੱਚਿਆਂ, ਭਰਾਵਾਂ ਨੇ ਨਹੀਂ ਕੀਤਾ ਨਾ, ਬਜ਼ੁਰਗਾਂ, ਬੀਬੀਆਂ ਨੇ, ਜ਼ਰੂਰ ਸਬਸਕ੍ਰਾਈਬ ਕਰੋ। ਤੁਸੀਂ ਸਬਸਕ੍ਰਾਈਬ ਕਰੋਗੇ, ਸਾਡਾ ਹੌਸਲੇ ਵੱਧਦੇ ਹਨ। ਪਿਆਰੀ ਸਾਧ ਸੰਗਤ ਜੀ, ਲਾਈਕ ਤੇ ਸ਼ੇਅਰ ਤੇ ਡੇਲੀ ਰੋਜ਼ ਕਰ ਦਿਆ ਕਰੋ। ਇਹ ਆਪ ਜੀ ਨਾਲ ਚਰਨਾਂ 'ਚ ਬੇਨਤੀ ਹੈ। ਸੋ ਇੱਥੇ ਹੀ ਖਿਮਾ ਦੇ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।